Chardikla Punjab News ਤੇ ਆਪ ਸਭ ਦਾ ਸਵਾਗਤ ਹੈ, ਜਿੱਥੇ ਪੰਜਾਬ ਸਰਕਾਰ ਪਿੰਡਾਂ ਦੀ ਨੁਹਾਰ ਬਦਲਣ ਲਈ ਵੱਧ ਤੋਂ ਵੱਧ ਗ੍ਰਾਂਟਾਂ ਦੇ ਰਹੀ ਹੈ, ਪਰ ਉੱਥੇ ਹੀ ਕੁਝ ਪੰਚਾਇਤਾਂ ਇਸ ਗ੍ਰਾਂਟਾਂ ਦਾ ਗਲਤ ਫਾਇਦਾ ਉਠਾ ਰਹੀਆਂ ਹਨ। ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ ਹਲਕਾ ਸ੍ਰੀ ਹਰਗੋਬਿੰਦਪੁਰ ਦੇ ਪਿੰਡ ਪੱਟੀਵਾਲ ਤੋਂ, ਜਿੱਥੇ ਕਿ ਇਤਿਹਾਸਿਕ ਗੁਰਦੁਆਰਾ ਖੁੰਡੀ ਸਾਹਿਬ ਦੀ ਮੈਨੇਜਮੈਂਟ ਵੱਲੋਂ ਪਿੰਡ ਦੀ ਪੰਚਾਇਤ ਉੱਤੇ ਦੋਸ਼ ਲਗਾਉਂਦੇ ਹੋਇਆਂ ਕਿਹਾ ਕਿ ਇਸ ਗੁਰਦੁਆਰਾ ਦੀ ਪੈਲੀ ਨੂੰ ਜੋ ਕੱਚਾ ਰਸਤਾ ਜੋ ਕਿ ਮੁਸਲਮਾਨਾਂ ਦੀ ਸ਼ਮਸ਼ਾਨ ਘਾਟ ਨੂੰ ਜਾਣ ਲਈ ਦਿੱਤਾ ਸੀ, ਪਰ ਪਿੰਡ ਦੀ ਪੰਚਾਇਤ ਵੱਲੋਂ ਇਸ ਉੱਤੇ ਨਰੇਗਾ ਤੇ ਇੱਟਾਂ ਲਗਾ ਕੇ ਇਸ ਨੂੰ ਪੱਕਾ ਕੀਤਾ ਜਾ ਰਿਹਾ ਸੀ, ਜੋ ਕਿ ਇਸ ਦੀ ਥਾਂ ਇੱਥੇ ਨਹੀਂ ਥੋੜਾ ਅੱਗੇ ਜਾ ਕੇ ਬਣਦੀ ਹੈ। ਉਹਨਾਂ ਕਿਹਾ ਇਸ ਦੀ ਸ਼ਿਕਾਇਤ ਅਸੀਂ ਬੀਡੀਪੀਓ ਅਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਦਿੱਤੀ ਹੈ, ਪਰ ਪਿੰਡ ਦੀ ਪੰਚਾਇਤ ਧੱਕੇ ਨਾਲ ਇਸ ਨੂੰ ਪੱਕਾ ਕਰ ਰਹੀ ਹੈ। ਨਾਲ ਹੀ ਉਹਨਾਂ ਕਿਹਾ ਜੇਕਰ ਸਾਡੇ ਇਸ ਮਸਲੇ ਦਾ ਹੱਲ ਨਾ ਕੀਤਾ ਗਿਆ ਤਾਂ ਸਾਨੂੰ ਮਜਬੂਰਨ ਧਰਨਾ ਲਗਾਉਣਾ ਪਵੇਗਾ। ਉੱਥੇ ਹੀ ਜਦੋਂ ਪਿੰਡ ਦੇ ਮੌਜੂਦਾ ਸਰਪੰਚ ਨਾਲ ਗੱਲ ਕਰਨੀ ਚਾਹੀ ਤਾਂ ਉਸਨੇ ਕੈਮਰੇ ਦੇ ਅੱਗੇ ਬੋਲਣ ਤੋਂ ਇਨਕਾਰ ਕਰ ਦਿੱਤਾ। ਘੁਮਾਣ ਤੋਂ ਅਤਿੰਦਰ ਸਿੰਘ ਦੀ ਰਿਪੋਰਟ।
ਮਸਲਾ ਜੀ ਗੁਰੂ ਘਰ ਦੀ ਪੈਲੀ ਆ ਗੁਰਦੁਆਰਾ ਖੁੰਡੀ ਸਾਹਿਬ ਬਾਬਾ ਨਾਮਦੇਵ ਦੀ, ਤੇ ਇਹਦੇ ਵਿੱਚ ਦੀ ਕੋਈ ਰਸਤਾ ਨਹੀਂਗਾ। ਇੱਥੇ ਰਸਤਾ ਇੱਕ ਕਿੱਲਾ ਅੱਗੇ ਆ। ਇਹ ਉਹ ਰਸਤਾ ਪਾਸ ਕਰਾ ਕੇ ਤੇ ਇਹ ਰਸਤੇ ਇਹ ਰਸਤਾ ਇੱਥੇ ਆਪਣੇ ਤੌਰ ਤੇ ਹੀ ਬਣਾ ਕੇ ਤੇ ਇੱਟਾਂ ਲਾਈ ਜਾਂਦੇ ਜ਼ਬਰਦਸਤੀ।
ਇਹ ਕਿਹੜਾ ਰਸਤਾ ਜਾਂਦਾ ਤੇ ਕਿਉਂ ਬਣਾ ਰਹੇ?
ਇਹ ਬਣਾ ਰਹੇ ਗਾੜੀ ਵਕਫ ਬੋਰਡ ਦੀ ਜ਼ਮੀਨ ਆ, ਮੁਸਲਮਾਨਾਂ ਦਾ ਉੱਤੇ ਕਬਜ਼ਾ, ਪੱਠੇ ਪੁੱਠੇ ਵਿੱਚ ਬੀਜਦੇ ਆ ਉਹ, ਤੇ ਉਹ ਉਹਦੇ ਉੱਤੇ ਉਹਨਾਂ ਦਾ ਕਬਜ਼ਾ, ਤੇ ਉਹ ਆਂਦੇ ਵੀ ਅਸੀਂ ਇਹਦੀ ਲੰਘਣ ਨੂੰ ਰਾਹ ਬਣਾਉਣਾ ਉਹ ਸਿੱਧਾ ਉਧਰ ਨੂੰ ਜ਼ਬਰਦਸਤੀ। ਉਹ ਰਾਹ ਜਿਹੜਾ ਗਾੜੀ ਆ ਕਿੱਲਾ ਜਿਹੜਾ ਇਹਨਾਂ ਨੇ ਪਾਸ ਕਰਾਇਆ ਤੇ ਇੱਟਾਂ ਇੱਥੇ ਲਾਈ ਜਾਂਦੇ।
ਤੇ ਕੌਣ ਕਰਾਉਣ ਕੌਣ ਦਿਆ?
ਤੇ ਇਹ ਕਰਾਉਂਦੇ ਆ ਇੱਕ ਸਰਪੰਚ ਆ ਜੀ ਬਾਊ ਰਾਮ ਸਿੰਘ ਤੇ ਇੱਕ ਜੋਗਿੰਦਰ ਫੌਜੀ ਆ। ਇਹ ਇਹ ਦੋ ਇਹਨਾਂ ਦੀ ਸ਼ਿਕਾਇਤ ਜਿਹੜੀ ਅਸੀਂ ਉੱਥੇ ਵੀ ਦਰਖਾਸਤ ਕੀਤੀ ਆ ਅੱਗੋਂ ਆਪਣੇ ਥਾਣੇ ਤੇ ਬੀਡੀਓ ਸਾਹਿਬ ਦੇ ਵੀ ਕੀਤੀ ਆ, ਤੇ ਇੱਕ ਉਹਨਾਂ ਨੂੰ ਦਿੱਤੀ ਆ ਆਪਣੇ
ਕੋਈ ਸ਼ਿਕਾਇਤ?
ਐਮਐਲਏ ਨੂੰ ਜੀ।
ਐਮਐਲਏ ਨੂੰ ਵੀ ਦੱਸਿਆ ਸਾਰਾ ਕੁਝ। ਸਾਰਿਆਂ ਨੂੰ ਮਤਲਬ ਉਹਨਾਂ ਨੇ ਮਨਾ ਕੀਤਾ ਵੀ ਨਹੀਂ ਲਾਉਣੀ ਇੱਟ, ਤੇ ਇਹਨਾਂ ਨੇ ਰਾਤ ਇੱਟਾਂ ਲਾਈਆਂ ਵਾ ਆਣ ਕੇ ਤੇ ਰਾਤ ਆਣ ਕੇ ਤੇ ਇੱਥੇ ਇਹਨਾਂ ਨੇ ਹੀ ਮੁੜ ਕੇ ਉਹ ਐਸਐਚਓ ਨੂੰ ਫੋਨ ਕੀਤਾ, ਉਹ ਆਏ ਤੇ ਉਹ ਉਲਟੇ ਸਾਨੂੰ ਦਬਕੇ ਮਾਰ ਕੇ ਗਿਆ ਵੀ ਤੁਸੀਂ ਇੱਟਾਂ ਪੁੱਟੀਆਂ ਜੀ, ਤੁਸੀਂ ਫਲਾਣ ਕੀਤਾ, ਇਹ ਕੀਤਾ, ਉਹ ਕੀਤਾ। ਦਬਕੇ ਪ੍ਰਧਾਨ ਨੂੰ ਵੀ ਮਾਰੇ, ਸਾਨੂੰ ਵੀ ਮਾਰੇ ਵੀ ਤੁਸੀਂ ਰਾਹ ਕਿਉਂ ਨਹੀਂ ਪੈਣ ਦਿੰਦੇ।
ਇਹ ਸਾਨੂੰ ਦਬਾਅ ਕੰਮ ਕਰਨ ਦੇ ਆ ਜੀ, ਜੋ ਕਰਨ ਦੇ ਆ।
ਹਾਂਜੀ, ਦਬਾਅ ਪਾ ਪਾ ਕੇ ਤੇ ਉਹ ਆਂਦੇ ਵੀ ਉਹ ਉਹਨਾਂ ਨੇ ਆਖਿਆ ਹੋਣਾ ਵੀ ਤੂੰ ਐਸਐਚਓ ਨੂੰ ਵੀ ਤੁਸੀਂ ਕਰੋ ਇਸ ਤਰ੍ਹਾਂ ਦਬਕਾ ਮਾਰੋ ਇਹਨਾਂ ਨੂੰ ਤੇ ਅ, ਦਬਕੇ ਨਾਲ ਸਾਡਾ ਰਸਤਾ ਕਿਸ ਤਰ੍ਹਾਂ ਕਲੀਅਰ ਹੋ ਜੇ। ਹਾਂਜੀ, ਸਾਡੀ ਮੰਗ ਆ ਵੀ ਉਹ ਬਣਾਉਣ ਆਪਣਾ,
ਮੰਗ ਸਾਨੂੰ ਇਨਸਾਫ਼ ਦਵਾਇਆ ਜਾਵੇ ਜੀ।
ਕਿੰਨਾ ਪਤਾ?
ਜਿੱਥੇ ਉਹਨਾਂ ਦਾ ਰਸਤਾ ਉੱਥੇ ਪਾਉਣ, ਅਸੀਂ ਕੋਈ ਨਹੀਂ ਰੋਕਦੇ।
ਹੂੰ।
ਜਿੱਥੇ ਕਾਗਜ਼ੀ ਰਸਤਾ ਉੱਥੇ ਪਾ ਲੈਣ, ਜਿਹੜਾ ਕਾਗਜ਼ਾਂ ਦੇ ਵਿੱਚ ਨਹੀਂ ਹੈ ਇੱਥੇ ਜ਼ਬਰਦਸਤੀ ਰਸਤਾ ਅਸੀਂ ਨਹੀਂ ਪੈਣ ਦੇਣਾ।
ਸਾਰਾ ਨਜਾਇਜ਼ ਹੋਇਆ ਉਹ ਕੰਮ। ਅਸੀਂ ਇਹਦੇ ਵਾਸਤੇ ਕਮੈਂਟਾਂ ਪਾਈਆਂ ਸੀ, ਮਤਲਬ ਐਸਐਚਓ ਸਾਹਿਬ ਨੂੰ ਕਿਹਾ ਸੀ, ਐਮਐਲਏ ਸਾਹਿਬ ਨੂੰ ਕਿਹਾ, ਬੀਡੀਓ ਸਾਹਿਬ ਨੂੰ ਦਿਖਾ ਦਿੱਤੀ ਆ, ਉਹ ਮੌਕਾ ਵੇਖਿਆ ਉਹਨਾਂ ਨੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਲਟਾ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਵੀ ਤੁਸੀਂ ਇੱਥੋਂ ਰਸਤਾ ਬਣਾਓ ਤੇ ਬੰਨ ਦੇਣਾ ਬੰਨ ਦੇਣਾ ਵਾ। ਅਸੀਂ ਪਰ ਇਹਦੇ ਵਿੱਚ ਹੱਕ ਵਿੱਚ ਨਹੀਂ ਆ। ਅਸੀਂ ਆਪਣੀ ਮੈਂ ਗੁਰਦੇ ਜ਼ਮੀਨ ਵਿੱਚ ਰਸਤਾ ਨਹੀਂ ਬੰਨ ਦੇਣਾ।
ਜੇ ਸਾਡੀ ਕੋਈ ਜੇ ਇਹਨਾਂ ਨੇ ਨਾ ਮੰਨ- ਇਹ ਸਾਡੀ ਸੁਣਵਾਈ ਕੀਤੀ ਕੋਈ, ਆਪਾਂ ਇਹਦੇ ਖਿਲਾਫ ਜਿਹੜਾ ਵਾ ਥਾਣੇ ਗਲੀ ਧਰਨਾ ਲਾਵਾਂਗੇ, ਠੀਕ ਆ। ਜੇ ਸਾਡੇ ਕੋਲ ਕਾਰਵਾਈ ਹੋਊਗੀ ਆਪਾਂ ਆਪਾਂ ਸਾਰੀ ਕਰਾਂਗੇ, ਪਰ ਇੱਥੇ ਜਿਹੜਾ ਗੁਰੂ ਘਰ ਦਾ ਧੱਕਾ ਨਹੀਂ ਹੋਣ ਦੇਵਾਂਗੇ। ਇਹ ਗੁਰੂ ਘਰ ਦੀ ਜਿਹੜੀ ਆ ਪ੍ਰਾਪਰਟੀ ਆ।
ਬੀਡੀਪੀਓ ਦੇ।
ਕੀ ਤੇ- ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਧੱਕਾ ਹੋ ਰਿਹਾ ਹੈ ਗੁਰਦੁਆਰਾ ਸਾਹਿਬ ਦੀ ਜ਼ਮੀਨ ਤੇ?
ਨਿਸ਼ਾਨ ਸਿੰਘ। ਗੁਰਦਾਰੇ ਨਾਲ ਬਹੁਤ ਧੱਕਾ ਹੋ ਰਿਹਾ ਜੀ।
ਜੀ।
ਗੁਰਦਾਰੇ ਦੀ ਪੈਲੀ ਆ, ਇੱਥੇ ਇਹ ਨਜਾਇਜ਼ ਹੀ ਕਬਜ਼ਾ ਕਰਨਾ ਚਾਹੁੰਦੇ ਆ। ਇਹ ਨਜਾਇਜ਼ ਕਬਜ਼ਾ ਨਹੀਂ ਹੋਣਾ ਚਾਹੀਦਾ। ਜਿਹੜੀ ਗੱਲ ਆ। ਜੇ ਮੈਂ ਲਾਗੇ ਮੇਰਾ ਘਰ ਵਾ, ਜੇ ਕੋਈ ਆ ਵੀ ਜਾਂਦਾ ਫੇਰ ਵੀ ਮੈਨੂੰ ਗਾਲਾਂ ਕੱਢਦੇ। ਮੇਰੇ ਤੇ ਦੱਸੋ ਵੀ ਮੈਂ ਨਾ ਕੋਈ ਗੱਲ ਕਰਦਾ ਇਹਨਾਂ ਨਾਲ, ਨਾ ਇਹਨਾਂ ਨੂੰ ਮੈਂ ਗਾਲ ਗੋਲੀ ਕੀਤਾ, ਫੇਰ ਵੀ ਇਹ ਧੱਕੇ ਨਾਲ ਮੈਨੂੰ ਗਾਲਾਂ ਕੱਢ ਕੇ ਗਏ।
ਕਮੇਟੀ ਦਾ ਮੈਂਬਰ ਸਾਡੇ ਨਾਲ ਇਸੇ ਕਰਕੇ।
ਹਾਂਜੀ, ਤੇ ਜੇ ਮੇਰਾ ਲਾਗੇ ਘਰ ਵਾ ਤਦ ਕਰਕੇ ਇਹ ਮੈਨੂੰ ਗਾਲਾਂ ਕੱਢਦੇ ਨਜਾਇਜ਼।
ਜੇ ਕੋਈ ਨੁਕਸਾਨ ਹੋਵੇ ਜ਼ਿੰਮੇਵਾਰ
ਹੈਂ, ਜੇ ਮੇਰਾ ਕੋਈ ਨੁਕਸਾਨ ਹੋ ਜਾਂਦਾ, ਮੇਰੇ ਪਰਿਵਾਰ ਦਾ ਕੋਈ ਨੁਕਸਾਨ ਹੋ ਜਾਂਦਾ ਵਾ, ਇਹ ਬਾਊ ਰਾਮ ਸਿੰਘ, ਜੋਗਿੰਦਰ ਫੌਜੀ ਤੇ ਮੁਸਲਮਾਨ। ਅਗਲਾ ਕਦਮ ਆਪਾਂ ਇੰਨਾ ਵਾ ਵੀ ਨਾਲ ਆ ਕਮੇਟੀ ਦੇ ਸਾਰਿਆਂ ਦੇ ਨਾਲ ਹੋ ਕੇ ਆਪਾਂ ਹੋਰ ਵੀ ਅਹ, ਪਿੰਡ ਦੇ ਬੰਦੇ ਮੁਦਵਾਰ ਲੈ ਕੇ ਤੇ ਧਰਨਾ ਲਾਵਾਂਗੇ ਜੇ ਨਾ ਹੀ ਹੁੰਦਾ।